ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ ਤੇ ਸਾਧ ਸੰਗਤ ਜੀ, ਆਪਾਂ ਗੱਲ ਕਰ ਰਹੇ ਹਾਂ ਗੁਰ ਇਤਿਹਾਸ ਦੀ। ਆਪਾਂ ਗੱਲ ਕਰ ਰਹੇ ਹਾਂ ਕਿ ਸੱਤ ਪੋਹ ਤੋਂ ਬਾਅਦ ਦੇ ਵਿੱਚ ਅੱਠ ਪੋਹ ਨੂੰ ਕੀ ਘਟਨਾਕ੍ਰਮ ਹੁੰਦਾ। ਮੇਰੀ ਬੇਨਤੀ ਹੈ, ਟਾਈਮ ਕੱਢ ਕੇ ਇਸ ਨੂੰ ਪੂਰਾ ਦੇਖਣਾ, ਪੂਰਾ ਸੁਣਨਾ, ਆਪਣੇ ਬੱਚਿਆਂ ਨੂੰ ਸੁਣਾਉਣਾ। ਭਾਵੇਂ ਕਿ ਮੈਂ ਇਤਿਹਾਸਕਾਰ ਨਹੀਂ ਹੈਗਾ, ਲੇਕਿਨ ਫਿਰ ਵੀ ਜਿੰਨੀ ਕੁ ਸੇਵਾ ਮਹਾਰਾਜ ਨੇ ਲਾਈ ਹੈ ਉਨੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਡੇ ਇਤਿਹਾਸਕਾਰਾਂ ਨੂੰ ਚੰਗੀ ਤਰ੍ਹਾਂ ਸੁਣੋ, ਇਹ ਜੋ ਚੀਜ਼ਾਂ ਨੇ ਆਪਣੇ ਬੱਚਿਆਂ ਨੂੰ ਦੱਸੋ ਤੇ ਖੁਦ ਵੀ ਆਪਾਂ ਜ਼ਿੰਦਗੀ 'ਚ ਅਪਣਾਈਏ। ਆਪਾਂ ਆਪਾਂ ਵੀ ਨਿੱਕੇ ਨਿੱਕੇ ਫਾਇਦੇ, ਨਿੱਕੇ ਨਿੱਕੇ ਲਾਭ ਦੇ ਲਈ ਆਪਾਂ ਕੀ ਕੁਛ ਕਰੀ ਜਾਂਦੇ ਹਾਂ। ਘੱਟੋ ਘੱਟ ਖੇਤੀ 'ਚ ਹੀ ਦੇਖ ਲਓ ਤਾਂ ਆਪਾਂ ਸੇਧ ਲਈਏ ਤੇ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਆਪਾਂ ਗੁਰੂ ਸਾਹਿਬ ਨਾਲ ਜੁੜੀਏ, ਵੱਧ ਤੋਂ ਵੱਧ ਨਾਮ ਸਿਮਰਨ ਕਰੀਏ। ਤਾਂ ਸ਼ੁਰੂ ਕਰਦੇ ਹਾਂ ਜੀ। ਖਾਲਸਾ ਜੀ, ਪਹਿਲਾਂ ਮਾਫੀ ਚਾਹਾਂਗਾ ਕਿਉਂਕਿ ਕਈ ਜਗ੍ਹਾ ਤੇ ਮੈਂ ਗਲਤ ਹੋ ਜਾਵਾਂਗਾ, ਕਿਉਂਕਿ ਮੈਂ ਇਤਿਹਾਸਕਾਰ ਨਹੀਂ ਹਾਂ, ਲੇਕਿਨ ਮੇਰੀ ਭਾਵਨਾ ਗਲਤ ਕਹਿਣ ਦੀ ਨਹੀਂ ਹੈ, ਗਲਤ ਸ਼ਬਦ ਬੋਲਣ ਦੀ ਨਹੀਂ ਹੈ। ਮੇਰੇ ਵੱਲੋਂ ਤਾਂ ਉਸ ਦੀ ਮੈਂ ਪਹਿਲਾਂ ਹੀ ਮਾਫੀ ਮੰਗਦਾ ਹਾਂ। ਖਾਲਸਾ ਜੀ, ਸੱਤ ਪੋਹ ਦੀ ਰਾਤ ਨੂੰ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਸਾਰੇ ਜੋ ਸਿੰਘ ਹੈ ਉਹਨਾਂ ਨੂੰ ਸੌਣ ਲਈ ਕਹਿੰਦੇ ਆ, ਆਰਾਮ ਕਰਨ ਲਈ ਕਹਿੰਦੇ ਆ, ਤੇ ਆਪ ਇੱਕ ਇੱਕ ਸਿੰਘ ਦੇ ਕੋਲੇ ਜਾ ਕੇ ਉਹਦੇ ਵਾਲ ਸਹਿਲਾਉਂਦੇ ਆ, ਉਹ ਸਿੰਘ ਨੂੰ ਪ੍ਰਸ਼ੰਸਾ ਕਰਦੇ ਆ ਤੇ ਇੱਕ ਇੱਕ ਸਿੰਘ ਨੂੰ ਜਾ ਕੇ ਪਿਆਰ ਦਿੰਦੇ ਆ। ਗੁਰੂ ਸਾਹਿਬ ਨੂੰ ਪਤਾ ਹੈ ਕਿ ਇਹ ਸਿੰਘ ਹੁਣ ਅਗਲੇ ਦਿਨ ਇੱਥੇ ਸ਼ਹੀਦੀ ਪ੍ਰਾਪਤ ਕਰਨ ਵਾਲੇ ਹੈ। ਥੋੜ੍ਹੀ ਜਿਹੀ ਆਪਣੀ ਬਿਰਤੀ ਜੋੜੋ, ਇਹ ਚੀਜ਼ ਦੇਖੋ ਕਿ ਇਸ ਟਾਈਮ ਤੇ ਜੋ ਮੁਗਲੀਆ ਫੌਜ ਦਾ ਘੇਰਾ ਸੀਗਾ, ਜਿਹੜਾ ਮੁਸਲਮਾਨਾਂ ਦੀ ਫੌਜ ਦਾ ਘੇਰਾ ਸੀ, ਭਾਵੇਂ ਕਿ ਉਹਦੇ ਵਿੱਚ ਪਹਾੜੀ ਰਾਜੇ ਵੀ ਸਨ, ਇਹਨਾਂ ਦਾ ਲਗਭਗ ਦਸ ਲੱਖ ਦਾ ਘੇਰਾ ਹੈ ਤੇ ਅੱਜ ਇਤਿਹਾਸਕਾਰ ਇਹ ਸਾਬਤ ਕਰ ਚੁੱਕੇ ਨੇ ਕਿ ਉਹ ਲਗਭਗ ਦਸ ਲੱਖ ਦੀ ਹੀ ਫੌਜ ਸੀ। ਸਭ ਤੋਂ ਵੱਡੀ ਸਾਡੇ ਕੋਲ ਜੋ ਨਿਸ਼ਾਨੀ ਉਹ ਕਹੀ ਜਾ ਰਹੀ ਹੈ ਕਿ ਉਸ ਇਲਾਕੇ ਦੇ ਵਿੱਚ chamkour Sahib ਦੇ ਨੇੜੇ ਜਿਹੜੇ ਪਿੰਡਾਂ ਦੇ ਵਿੱਚ ਖਜੂਰ ਦੇ ਦਰਖਤ ਅੱਜ ਵੀ ਦਿਖਾਈ ਦੇ ਰਹੇ ਨੇ, ਉੱਥੋਂ ਤੱਕ ਉਹ ਜਿਹੜੇ ਕਾਲੇ ਕੱਪੜਿਆਂ ਵਾਲੀ ਜਿਹੜੀ ਫੌਜ ਸੀਗੀ ਉਹ ਫੈਲੀ ਹੋਈ ਸੀਗੀ। ਤਾਂ ਉਸ ਫੌਜ ਦੇ ਵਿੱਚ ਕਿਉਂਕਿ ਇਹ ਮੁਗਲ ਇਹਨਾਂ ਨੂੰ ਖਜੂਰ ਖਾਂਦੇ ਨੇ, ਤਾਂ ਉਹਨਾਂ ਦੇ ਖਾਣੇ ਦੇ ਵਿੱਚ ਖਜੂਰਾਂ ਸੀ ਤੇ ਖਜੂਰਾਂ ਖਾ ਕੇ ਉੱਥੇ ਉਹ ਖਜੂਰਾਂ ਦੇ ਬੀਜ ਸਿੱਟਦੇ ਰਹੇ, ਤਾਂ ਉਸ ਏਰੀਏ 'ਚ ਖਜੂਰਾਂ ਅੱਜ ਵੀ ਦਿਖਾਈ ਦਿੰਦੀਆਂ ਨੇ। ਉਸ ਘੇਰੇ ਤੋਂ ਪਿਛਲੇ ਪਾਸੇ ਜਾਂ ਹੋਰ ਇਲਾਕੇ 'ਚ ਖਜੂਰਾਂ ਨਹੀਂ ਹੈਗੀਆਂ। ਤਾਂ ਦਸ ਲੱਖ ਦੀ ਫੌਜ ਹੈ ਤੇ ਅੰਦਰਲੇ ਪਾਸੇ ਚਾਲੀ ਸਿੰਘ ਭੁੱਖਣ ਭਾਣੇ, ਇਹ ਸਭ ਤੋਂ ਵੱਡੀ ਗੱਲ ਹੈ, ਭੁੱਖਣ ਭਾਣੇ, ਜਿਨ੍ਹਾਂ ਦੇ ਇਹ ਕਿਹਾ ਜਾਂਦਾ ਕਿ ਪੇਟ ਜਿਹੜੇ ਸੀਗੇ ਉਹ ਸੁੱਕ ਕੇ ਢੂਈ ਨਾਲ ਲੱਗ ਚੁੱਕੇ ਸੀਗੇ, ਠੰਡ ਦੇ ਮਾਰੇ ਹੋਏ, ਕਿਉਂਕਿ ਉਹਨਾਂ ਕੋਲ ਲੰਮਾ ਘੇਰਾ ਸੀ ਨਾ, ਉਸ ਘੇਰੇ ਦੇ ਵਿੱਚ ਸਾਡੇ ਕੋਲੇ ਪਹਿਨਣ ਲਈ ਕੱਪੜੇ ਵੀ ਇਹ ਗਰ ਸਰਦੀ ਵਾਲੇ ਨਹੀਂ ਸੀਗੇ, ਤਾਂ ਉਹਨਾਂ ਨੇ ਜੂਝਣਾ। ਸਵੇਰ ਦੇ ਟਾਈਮ ਤੇ ਇਹ ਯੋਜਨਾ ਬੰਦੀ ਕੀਤੀ ਜਾਂਦੀ ਹੈ ਕਿ ਪੰਜ ਪੰਜ ਸਿੰਘਾਂ ਦੇ ਜੇ ਜਥੇ ਨੇ ਉਹ ਜਾ ਕੇ ਵੈਰੀ ਦੇ ਨਾਲ ਜੂਝਣਗੇ ਤੇ ਵੈਰੀ ਨੂੰ ਵੱਧ ਤੋਂ ਵੱਧ ਨੁਕਸਾਨ ਪਹੁੰਚਾਉਣਗੇ। ਤਾਂ ਇਸੇ ਟਾਈਮ ਤੇ ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਦਾਸ ਅਰਜ਼ੋਈ ਬੇਨਤੀ ਕਰਦੇ ਕਿ ਗੁਰੂ ਸਾਹਿਬ, ਘੇਰਾ ਬਹੁਤ ਵੱਡਾ ਹੈ, ਏਡੇ ਵੱਡੇ ਘੇਰੇ ਦੇ ਵਿੱਚ ਜੂਝਣਾ ਮੁਸ਼ਕਲ ਹੋਏਗਾ, ਤੁਸੀਂ ਇਹ ਆਪਣੇ ਪੁੱਤਰਾਂ ਸਮੇਤ ਕਿਲ੍ਹਾ ਛੱਡ ਜਾਓ, ਤੁਸੀਂ ਆਪਣੇ ਪੁੱਤਰਾਂ ਸਮੇਤ ਇਹ ਕਿਲ੍ਹਾ ਛੱਡ ਜਾਓ ਤੇ ਆਪਣੇ ਆਪ ਨੂੰ ਬਚਾ ਲਓ। ਗੁਰੂ ਸਾਹਿਬ ਉਹਨਾਂ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੇ ਤੇ ਇਸ਼ਾਰਾ ਕਰਦੇ ਕਿ ਦੇਖੋ ਭਾਈ ਦਇਆ ਸਿੰਘ, ਗਿੱਜਾਂ ਗਿਰਦਾਂ ਆ ਗਈਆਂ ਨੇ, ਗਿਰਦਾਂ ਆਸਮਾਨ ਦੇ ਉੱਪਰਲੇ ਪਾਸੇ ਮੰਡਰਾ ਰਹੀਆਂ ਨੇ। ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਕਿ ਤੁਸੀਂ ਆਪਣੇ ਪੁੱਤਰਾਂ ਸਮੇਤ ਇਸ ਗੜ੍ਹੀ ਨੂੰ ਛੱਡ ਦੇਵੋ। ਇਹ ਗੜ੍ਹੀ ਕਿਲ੍ਹਾ ਨਹੀਂ ਸੀ, ਗੜ੍ਹੀ ਸੀ, ਕੱਚੀ ਗੜ੍ਹੀ ਸੀ, ਉਹਨੂੰ ਛੱਡ ਦੇਵੋ। ਗੁਰੂ ਸਾਹਿਬ ਭਾਈ ਦਇਆ ਸਿੰਘ ਨੂੰ ਪੁੱਛਦੇ ਨੇ, ਕੀ ਤੁਸੀਂ ਮੇਰੇ ਪੁੱਤਰ ਨਹੀਂ ਹੋ? ਕੀ ਖਾਲਸਾ ਮੇਰਾ ਪੁੱਤਰ ਨਹੀਂ ਹੈ? ਤਾਂ ਗੁਰੂ ਸਾਹਿਬ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਲੇ ਪਾਸੇ ਨੂੰ ਉਹ ਨਹੀਂ ਵਧੇ ਤੇ ਉਹਨਾਂ ਨੇ ਸਾਰੇ ਖਾਲਸਾ ਪੰਥ ਨੂੰ ਆਪਣੇ ਪੁੱਤਰ, ਆਪਣੇ ਬੱਚੇ ਕਿਹਾ। ਅਸੀਂ ਦੁਨਿਆਵੀ ਦੁਨੀਆ ਦੇ ਵਿੱਚ ਫਿਰਦੇ ਹੋਏ ਬਹੁਤ ਸਾਰੇ ਲਾਲਚਾਂ ਦੇ ਵਿੱਚ ਪੈਂਦੇ ਹੋਏ ਬਹੁਤ ਕੁਝ ਕਰਦੇ ਹਾਂ। ਜਦੋਂ ਸਾਨੂੰ ਲੋੜ ਪੈਂਦੀ ਹੈ ਨਾ, ਅਸੀਂ ਆਪਣੇ ਜਵਾਕਾਂ ਨੂੰ ਲੁਕੋ ਲੈਂਦੇ ਹਾਂ। ਇੱਥੇ ਬਹੁਤ ਵੱਡੇ ਵੱਡੇ ਸਮਾਜ ਸੇਵੀ ਦੇਖੇ ਹੋਣਗੇ, ਰਾਜਨੀਤਿਕ ਲੋਕ ਦੇਖੇ ਹੋਣਗੇ, ਕੰਮ ਕਰਦੇ ਹੋਣਗੇ, ਲੇਕਿਨ ਆਪਦੇ ਜਵਾਕਾਂ ਨੂੰ ਪਹਿਲਾਂ ਕਿਸੇ ਨੇ ਬਾਹਰ ਕੱਢਤਾ, ਕਿਸੇ ਨੇ ਕਿਤੇ ਕਰਤਾ ਕਿ ਮੇਰੇ ਘਰ ਤੱਕ ਆਂਚ ਨਾ ਆ ਜਾਵੇ। ਲੇਕਿਨ ਗੁਰੂ ਸਾਹਿਬ ਸਭ ਤੋਂ ਪਹਿਲਾਂ ਆਪਣੇ ਪੁੱਤਰਾਂ ਨੂੰ ਅੱਗੇ ਕਰ ਰਹੇ ਆ। ਜਿਸ ਉਮਰ ਦੇ ਵਿੱਚ ਲੋਕ ਆਪਣੇ ਬੱਚਿਆਂ ਦੇ ਵਿਆਹ ਦੀ ਤਿਆਰੀ ਕਰਦੇ ਆ, ਉਸ ਉਮਰ ਦੇ ਵਿੱਚ ਗੁਰੂ ਸਾਹਿਬ ਕਲਗੀਆਂ ਸਜਾ ਕੇ ਤੇ ਜੰਗ ਵਿੱਚ ਜੂਝਣ ਦੇ ਲਈ ਭੇਜ ਰਹੇ ਆ। ਉਸ ਜੰਗ ਦੇ ਵਿੱਚ ਜਿੱਥੋਂ ਕਿ ਪਤਾ ਹੈ ਕਿ ਆਖਰ ਤੇ ਉੱਥੇ shahidi ਹੀ ਪ੍ਰਾਪਤ ਕਰਨੀ ਹੈ, ਕਿਉਂਕਿ ਸੰਖਿਆ ਹੀ ਬਹੁਤ ਵੱਡੀ ਹੈ। ਦੁਨੀਆ ਦੇ ਵਿੱਚ ਅੱਜ ਤੱਕ ਕਿਤੇ ਇਸ ਤਰ੍ਹਾਂ ਨਹੀਂ ਹੋਇਆ ਕਿ ਦਸ ਲੱਖ ਦੀ ਫੌਜ ਦੇ ਨਾਲ ਚਾਲੀ ਸਿੰਘ ਜੂਝਣ। ਸਭ ਤੋਂ ਵੱਡੀ ਗੱਲ ਇੱਥੇ ਹੋਰ ਹੈ, ਤੁਸੀਂ ਬਹੁਤ ਸਾਰੀਆਂ ਕਹਾਣੀਆਂ ਪੜ੍ਹੀਆਂ ਹੋਣਗੀਆਂ, ਬਹੁਤ ਸਾਰੀਆਂ ਜੰਗਾਂ ਦੇ ਵੇਰਵੇ ਪੜ੍ਹੇ ਹੋਣਗੇ, ਜਿੱਥੇ ਕਿ ਇਹ ਦੇਖਿਆ ਗਿਆ ਕਿ ਜਦੋਂ ਸਾਹਮਣੇ ਪਾਸੇ ਪਤਾ ਲੱਗਦਾ ਫੌਜ ਨੂੰ ਕਿ ਹੁਣ ਅਸੀਂ ਜਿੱਤ ਨਹੀਂ ਸਕਦੇ, ਤੇ ਫੌਜ ਭੱਜ ਜਾਂਦੀ ਹੈ, ਫੌਜ ਆਤਮ ਸਮਰਪਣ ਕਰ ਦਿੰਦੀ ਹੈ, ਫੌਜ ਦੇ ਵਿੱਚ ਵਿਦਰੋਹ ਹੋ ਜਾਂਦਾ ਹੈ। ਇੱਥੋਂ ਤੱਕ ਕਿ ਅਨੰਦਪੁਰ ਸਾਹਿਬ ਦੇ ਕਿਲ੍ਹੇ ਜਦੋਂ ਘੇਰਾ ਪਿਆ ਸੀ, ਕਿਲ੍ਹੇ ਗੁਰੂ ਸਾਹਿਬ ਤੇ ਸਿੰਘ ਕਿਲ੍ਹੇ ਦੇ ਵਿੱਚ ਸੀਗੇ, ਜਦੋਂ ਕਿ ਬਾਹਰਲੇ ਪਾਸੇ ਬੈਠੀ ਹੋਈ ਫੌਜ ਹੀ ਵਿਦਰੋਹ ਕਰ ਰਹੀ ਸੀ ਕਿ ਕਿੰਨੀ ਦੇਰ ਤੱਕ ਗੁਰੂ ਨੂੰ ਇਹ ਫੜਾਂਗੇ, ਗੁਰੂ ਤਾਂ ਬਾਹਰ ਹੀ ਨਹੀਂ ਨਿਕਲਦੇ। ਭਾਵੇਂ ਕਿ ਇੱਥੇ ਇੱਕ ਸਟੋਰੀ ਇਹ ਆਉਂਦੀ ਹੈ ਕਿ ਚਾਲੀ ਸਿੰਘਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਦਿੱਤਾ ਸੀਗਾ ਕਿ ਅਸੀਂ ਤੁਹਾਡੇ ਸਿੱਖ ਨਹੀਂ, ਪਰੰਤੂ ਇਹਦੇ ਉੱਪਰ ਹੀ ਬਹੁਤ ਸਾਰੇ ਇਤਿਹਾਸਕਾਰ ਸਵਾਲ ਉਠਾਉਂਦੇ ਆ ਕਿ ਉਸ ਜਗ੍ਹਾ ਤੋਂ ਸਿੰਘ ਬਾਹਰ ਨਿਕਲ ਹੀ ਨਹੀਂ ਸਕਦੇ ਸੀਗੇ, ਇਹ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਲਿਖਿਆ ਹੀ ਨਹੀਂ ਗਿਆ ਸੀ। ਤਾਂ ਇਹਦੇ ਉੱਪਰ ਅਲੱਗ-ਅਲੱਗ ਇਤਿਹਾਸਕਾਰ ਅਲੱਗ-ਅਲੱਗ ਮਤ ਰੱਖਦੇ ਆ, ਪਰੰਤੂ ਇਹ ਲਗਭਗ ਸਿੱਧ ਹੋ ਚੁੱਕਾ ਕਿ ਉਹ ਬੇਦਾਵਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਨਹੀਂ ਲਿਖਿਆ ਗਿਆ ਸੀਗਾ, ਉਹ ਬੇਦਾਵਾ ਇਹ ਉਸ ਤੋਂ ਬਾਅਦ ਦੇ ਵਿੱਚ ਲਿਖਿਆ ਗਿਆ ਸੀਗਾ। ਤੇ ਇਹਦੀ ਇੱਕ ਅਲੱਗ ਕਹਾਣੀ ਉਹ ਤੇ ਆਪਾਂ ਕਿਸੇ ਦਿਨ ਅਲੱਗ ਚਰਚਾ ਕਰ ਸਕਦੇ ਹਾਂ। ਬੇਦਾਵਾ ਲਿਖਿਆ ਗਿਆ ਸੀਗਾ ਲੇਕਿਨ ਅਨੰਦਪੁਰ ਸਾਹਿਬ ਵਿਖੇ ਨਹੀਂ ਲਿਖਿਆ ਗਿਆ ਸੀਗਾ, ਇਹ ਪ੍ਰਮੁੱਖ ਗੱਲ ਹੈ। ਸਭ ਤੋਂ ਵੱਡੀ ਜਿੱਤ ਇੱਥੇ ਗੁਰੂ ਸਾਹਿਬ ਦੀ ਸੀ। ਤੁਸੀਂ ਕਹੋਗੇ ਜਿੱਤ ਕਿਵੇਂ? ਜਿੱਤ ਇਸ ਕਰਕੇ ਸੀਗੀ ਕਿ ਇਸ ਘੇਰੇ ਦੇ ਵਿੱਚ ਮੁੱਖ ਮਕਸਦ ਉਹਨਾਂ ਦਾ ਇਹ ਸੀਗਾ ਕਿ ਗੁਰੂ ਸਾਹਿਬ ਨੂੰ ਜਾਂ ਗੁਰੂ ਸਾਹਿਬ ਦੇ ਸਿੰਘਾਂ ਨੂੰ ਜਿਉਂਦੇ ਫੜਨਾ, ਪਰੰਤੂ ਉਹ ਕਾਮਯਾਬ ਨਹੀਂ ਹੋ ਸਕੇ। ਉਹ ਗੁਰੂ ਸਾਹਿਬ ਦਾ ਕੀ, ਗੁਰੂ ਸਾਹਿਬ ਦੇ ਇੱਕ ਸਿੰਘ ਨੂੰ ਵੀ ਜਿਉਂਦਾ ਨਹੀਂ ਫੜ ਸਕੇ। ਤਾਂ ਇਹ ਮੁਗਲਾਂ ਦੀ ਵੱਡੀ ਹਾਰ ਸੀ ਤੇ ਇਹ ਚਾਲੀ ਸਿੰਘ ਜੂਝਦੇ ਹੋਏ ਉਸ ਘੇਰੇ ਦੇ ਵਿੱਚੋਂ ਗੁਰੂ ਸਾਹਿਬ ਬਾਹਰ ਵੀ ਨਿਕਲਦੇ ਆ ਤੇ ਨਾਲ ਸਾਡਾ ਇੱਕ ਵੀ ਸਿੰਘ ਜਿਉਂਦਾ ਉਹਨਾਂ ਦੇ ਹੱਥ ਨਹੀਂ ਆਉਂਦਾ। ਇਸ ਘੇਰੇ ਦੇ ਵਿੱਚ ਸਭ ਤੋਂ ਵੱਧ ਮਲੇਰਕੋਟਲੇ ਵਾਲੇ ਨਵਾਬ ਦੇ ਭਰਾ, ਮੈਂ ਤਾਂ ਇਹ ਗੱਲ ਕਹਾਂ ਕਿ ਉਹਨਾਂ ਦੇ ਥੋੜ੍ਹੇ ਬਾਹਲੇ ਜ਼ਿਆਦਾ ਚਲੂਣੇ ਲੜ ਰਹੇ ਸੀਗੇ। ਉਹ ਇਹ ਕਹਿ ਰਹੇ ਸੀਗੇ ਕਿ ਭਾਈ ਤੁਸੀਂ ਤਾਂ ਜਿਹੜਾ ਅਨੰਦਪੁਰ ਸਾਹਿਬ ਤੇ ਐਵੇਂ ਘੇਰਾ ਪਾਈ ਰੱਖਿਆ, ਸੱਤ ਅੱਠ ਮਹੀਨੇ ਤੁਹਾਡੇ ਤੋਂ ਗੁਰੂ ਸਾਹਿਬ ਫੜੇ ਨਹੀਂ ਗਏ, ਮੈਂ ਹੁਣੇ ਜਾ ਕੇ ਫੜ ਲਿਆਉਣਾ। ਤਾਂ ਇਹ ਤਿੰਨ ਭਰਾ ਸੀਗੇ ਮਲੇਰਕੋਟਲੇ ਵਾਲੇ ਦੇ, ਤੇ ਤਿੰਨ ਤਿੰਨਾਂ ਦੇ ਨਾਮ ਸੀਗੇ ਜੀ nahrkhan, ਗੁਲਸ਼ੇਰ ਖਾਨ ਤੇ ਖਵਾਜਾ ਖਿਜਰ, ਜਿਹਨੂੰ ਜਫਰ ਬੇਗ ਕਹਿੰਦੇ ਆ। ਇਹ ਤਿੰਨ ਸੀਗੇ। ਤਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ nahrkhan ਕਿਰਪਾਨ ਲੈ ਕੇ, ਤਲਵਾਰ ਲੈ ਕੇ ਤੇ ਪੌੜੀ ਚੜ੍ਹ ਕੇ ਉੱਪਰ ਦੀ ਕਹਿੰਦਾ ਮੈਂ ਚੜ੍ਹਦਾ ਪੌੜੀ ਲਾ ਕੇ ਤਾਂ ਤੇ ਹੁਣੇ ਜਾ ਕੇ ਮੈਂ ਗੜ੍ਹੀ ਦਾ ਗੇਟ ਖੋਲ੍ਹ ਦੇਣਾ ਤੇ ਆਪਾਂ ਗੁਰੂ ਨੂੰ ਹੁਣੇ ਫੜ ਲੈਣੇ। ਲੇਕਿਨ ਜਦੋਂ ਸਿਰ ਤਾਂਹ ਚੱਕਦਾ ਗੁਰੂ ਸਾਹਿਬ ਨਾਲ ਦੀ ਨਾਲ ਤੀਰ ਉਹਦੇ ਮਾਰਦੇ ਤੇ ਨਾਲ ਦੀ ਨੂੰ ਨਰਕਾਂ ਦੇ ਪਹੁੰਚਾ ਦਿੰਦੇ ਆ। ਇਹਦਾ ਦੂਜਾ ਭਰਾ ਸੀ ਜਿਹਦਾ ਅੱਗੇ guru ji ਨੇ ਜ਼ਿਕਰ ਕੀਤਾ, ਜਿਹਨੂੰ ਤੇ ਨਾਮਰਦ ਕਿਹਾ ਕਿ ਉਹ ਤਾਂ ਸਿਰ ਹੀ ਨਹੀਂ ਚੱਕ ਸਕਿਆ, ਜਿਹਨੂੰ ਆਪਾਂ ਇਹ ਖਵਾਜਾ ਖਿਜਰ ਕਹਿੰਦੇ ਆ। ਖਵਾਜਾ ਖਿਜਰ ਦੀ ਤਾਂ ਮੁੜ ਕੇ ਹਿੰਮਤ ਹੀ ਨਹੀਂ ਹੋਈ ਕਿ ਵੀ ਉੱਪਰ ਸਿਰ ਤਾਂਹ ਚੱਕੇ ਤਾਂ ਥੱਲੇ ਥੱਲੇ ਬਹਿ ਕੇ ਵਾਪਸ ਹੀ ਮੁੜ ਗਿਆ। ਇਹ ਇਹ ਜਦੋਂ ਫੇਲ ਹੋ ਗਏ, ਉਹਨੂੰ ਪਤਾ ਲੱਗ ਗਿਆ ਕਿ ਨਹੀਂ, ਅਸੀਂ ਜਾ ਕੇ ਇਸ ਤਰੀਕੇ ਨਾਲ ਨਹੀਂ ਫੜ ਸਕਦੇ। ਤਾਂ ਅਗਲੇ ਦਿਨ ਜੇ ਅੱਠ ਪੋਹ ਨੂੰ ਜਦੋਂ ਆਹ ਲੜਾਈ ਹੁੰਦੀ ਹੈ chamkour Sahib ਦੀ, ਤਾਂ ਇੱਥੇ ਫਿਰ ਅਸੀਂ ਦੇਖਦੇ ਹਾਂ ਕਿ ਗੁਰੂ ਸਾਹਿਬ ਬਾਬਾ ਅਜੀਤ ਸਿੰਘ ਜਦੋਂ ਗੁਰੂ ਸਾਹਿਬ ਨੂੰ ਸਿੰਘ ਗੜ੍ਹੀ ਛੱਡਣ ਲਈ ਕਹਿੰਦੇ ਆ ਤੇ ਉਸੇ ਟਾਈਮ ਤੇ ਬਾਬਾ ਅਜੀਤ ਸਿੰਘ ਜੀ ਆਉਂਦੇ ਆ। ਬਾਬਾ ਅਜੀਤ ਸਿੰਘ ਜੀ ਗੁਰੂ ਸਾਹਿਬ ਤੋਂ ਆਗਿਆ ਮੰਗਦੇ ਆ ਮੰਗਦੇ ਆ ਕਿ ਮੈਨੂੰ ਜੰਗ ਵਿੱਚ ਜੂਝਣ ਦੀ ਆਗਿਆ ਦਿੱਤੀ ਜਾਵੇ। ਤਾਂ ਗੁਰੂ ਸਾਹਿਬ ਬਾਬਾ ਅਜੀਤ ਸਿੰਘ ਨੂੰ ਆਗਿਆ ਦਿੰਦੇ ਆ, ਆਪਣੇ ਹੱਥੀਂ ਤਿਆਰ ਕਰਦੇ ਆ ਤੇ ਉਹਨਾਂ ਨੂੰ ਨਾਲ ਸਿੰਘਾਂ ਦਾ ਜਥਾ ਦੇ ਕੇ ਜੰਗ ਵਿੱਚ ਭੇਜਦੇ ਆ। ਬਾਬਾ ਅਜੀਤ ਸਿੰਘ ਜੀ ਜਿਹੜੇ ਕਿ ਪਹਿਲਾਂ ਵੀ ਜੰਗਾਂ ਲੜ ਚੁੱਕੇ ਨੇ ਤੇ ਜੰਗਾਂ ਜਿੱਤ ਚੁੱਕੇ ਨੇ, ਬੜੇ ਹੀ ਬਹਾਦਰੀ ਦੇ ਨਾਲ ਸ਼ੇਰ ਦੀ ਤਰ੍ਹਾਂ ਵੈਰੀ ਦੇ ਉੱਪਰ ਟੁੱਟ ਕੇ ਪੈਂਦੇ ਆ, ਕਿਉਂਕਿ ਗੜ੍ਹੀ ਉੱਚੇ ਥਾਂ ਤੇ ਸੀ। ਗੜ੍ਹੀ ਤੋਂ ਨਿਕਲਦੇ ਹੀ ਆਪਣੇ ਤੀਰਾਂ ਦੇ ਨਾਲ ਦੁਸ਼ਮਣਾਂ ਨੂੰ ਭੁੰਨਦੇ ਆ। ਜਿਸ ਸਮੇਂ ਤੀਰ ਖਤਮ ਹੋ ਜਾਂਦੇ ਆ, ਫੇਰ ਆਪਣੇ ਨੇਜੇ ਦੇ ਨਾਲ ਦੁਸ਼ਮਣ ਨੂੰ ਮਾਰਦੇ ਹੋਏ ਅੱਗੇ ਵਧਦੇ ਆ। ਕਈ ਸਾਰੇ ਦੁਸ਼ਮਣ ਇਹ ਖਤਮ ਕਰਦੇ ਆ, ਲੇਕਿਨ ਇੰਨੀ ਦੇਰ ਨੂੰ ਜ਼ਬਰਦਸਤ ਖਾਨ ਪਹਿਚਾਣ ਲੈਂਦਾ ਹੈ ਕਿ ਇਹ ਤਾਂ ਗੁਰੂ ਸਾਹਿਬ ਦਾ ਬੇਟਾ ਹੈ, ਇਹ ਤਾਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਨੇ। ਤਾਂ ਉਹ ਰੌਲਾ ਪਾਉਂਦਾ ਹੈ ਕਿ ਗੁਰੂ ਸਾਹਿਬ ਦਾ ਬੇਟਾ ਬਾਬਾ ਅਜੀਤ ਸਿੰਘ ਜੀ ਬਾਰੇ ਕਹਿੰਦਾ ਕਿ ਉਹ ਜੰਗ ਵਿੱਚ ਕੁੱਦ ਪਏ ਨੇ ਤੇ ਸਾਰੇ ਹੀ ਜੋ ਮੁਗਲ ਸੀਗੇ ਉਹ ਇਕੱਠੇ ਹੋ ਕੇ ਘੇਰਾ ਪਾ ਲੈਂਦੇ ਆ। ਕਿਉਂ? ਕਿਉਂਕਿ ਲਾਲਚ ਹੈ ਨਾ, ਲਾਲਚ ਇਹ ਹੈਗਾ ਕਿ ਅਸੀਂ ਜਿਹੜਾ ਵੀ ਗੁਰੂ ਸਾਹਿਬ ਦੇ ਬੇਟੇ ਨੂੰ ਸ਼ਹੀਦ ਕਰੇਗਾ ਉਹਨੂੰ ਅੱਗੇ ਜਗੀਰਾਂ ਮਿਲਣਗੀਆਂ ਤੇ ਅਸੀਂ ਆਪਣੇ ਨੰਬਰ ਬਣਾਵਾਂਗੇ। ਉਸ ਨੰਬਰਾਂ ਦੇ ਵਿੱਚ ਜਿਹੜਾ ਹੈਗਾ ਉਹ ਘੇਰ ਲੈਂਦੇ ਆ ਤੇ ਘੇਰਨ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਗਹਿ ਗੱਚ ਲੜਾਈ ਹੁੰਦੀ ਹੈ। ਇਸੇ ਟਾਈਮ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਸਾਹਮਣੇ ਦਿਲਸ਼ੇਰ ਖਾਨ ਆਉਂਦਾ। ਦਿਲਸ਼ੇਰ ਖਾਨ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰਾ ਲੋਹੇ ਦੀ ਸੰਜੋਅ ਦੇ ਨਾਲ ਢਕਿਆ ਹੋਇਆ ਤੇ ਇਹਨੂੰ ਇਹ ਹੈਗਾ ਕਿ ਮੇਰਾ ਤਾਂ ਕੀ ਬਣ ਵਿਗੜਨਾ ਹੈ। ਲੇਕਿਨ ਬਾਬਾ ਜੀ ਆਪਣਾ ਨੇਜਾ ਇੰਨੀ ਕੁ ਜ਼ੋਰ ਦੇ ਨਾਲ, ਤਾਕਤ ਦੇ ਨਾਲ ਇਹਦੀ ਛਾਤੀ 'ਚ ਮਾਰਦੇ ਆ ਕਿ ਉਹ ਲੋਹੇ ਦੀਆਂ ਸੰਜੋਆਂ ਨੂੰ ਪਾਰ ਕਰਦਾ ਹੋਇਆ ਇਹਦੀ ਛਾਤੀ ਜਾ ਕੇ ਖੁੱਭ ਜਾਂਦਾ ਹੈ। ਜਦੋਂ ਵਾਪਸ ਕੱਢਦੇ ਆ ਤੇ ਉਸ ਸਮੇਂ ਛੁਰਾ ਜਿਹੜਾ ਸੀਗਾ ਉਹ ਟੁੱਟ ਜਾਂਦਾ, ਉਹਦੇ ਵਿੱਚ ਹੀ ਰਹਿੰਦਾ ਹੈ। ਤਾਂ ਫਿਰ ਫਿਰ ਬਾਬਾ ਜੀ ਆਪਣੀ ਕਿਰਪਾਨ ਕੱਢ ਲੈਂਦੇ ਆ ਤੇ ਕਿਰਪਾਨ ਦੇ ਨਾਲ ਦੁਸ਼ਮਣ ਦੇ ਆਗੂ ਲਾਹੁੰਦੇ ਆ।
ਮਲੇਰਕੋਟਲੇ ਵਾਲਾ ਅਨਵਰ ਖਾਨ ਬਾਬਾ ਜੀ ਦੇ ਘੋੜੇ ਦੇ ਉੱਪਰ ਹਮਲਾ ਕਰਦਾ, ਘੋੜਾ ਜ਼ਖਮੀ ਕਰ ਦਿੰਦਾ, ਬਾਬਾ ਜੀ ਘੋੜੇ ਤੋਂ ਥੱਲੇ ਆ ਜਾਂਦੇ ਆ। ਥੱਲੇ ਆ ਕੇ ਦੁਸ਼ਮਣ ਘੇਰਾ ਪਾ ਲੈਂਦਾ, ਕਿਉਂਕਿ ਜਿਸ ਸਮੇਂ ਅਸੀਂ ਘੋੜੇ ਤੋਂ ਥੱਲੇ ਆਉਣੇ ਆ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਦੁਸ਼ਮਣ ਦੇ ਕੋਲੇ ਇੱਕ ਪਲੱਸ ਪੁਆਇੰਟ ਹੋ ਜਾਂਦਾ ਹੈ। ਚਾਰੋਂ ਪਾਸੇ ਘੇਰਾ ਪੈ ਜਾਂਦਾ ਹੈ। ਬਾਬਾ ਜੀ ਸ਼ੇਰ ਦੀ ਤਰ੍ਹਾਂ ਬਾਬਾ ਜੀ ਸ਼ੇਰ ਦੀ ਤਰ੍ਹਾਂ ਟੁੱਟ ਕੇ ਸਭ ਦੇ ਉੱਪਰ ਪੈ ਜਾਂਦੇ ਆ, ਆਪਣੀ ਤਲਵਾਰ ਦੇ ਨਾਲ ਬਹੁਤ ਸਾਰੇ ਮੁਗਲਾਂ ਨੂੰ ਮੌਤ ਦੀ ਘਾਟ ਉਤਾਰਦੇ ਆ। ਲੇਕਿਨ ਇੰਨੀ ਦੇਰ ਨੂੰ ਇੱਕ ਨੇਜਾ ਪਿੱਠ ਵਾਲੇ ਪਾਸੋਂ ਚੀਰਦਾ ਹੋਇਆ ਵੱਜਦਾ ਹੈ, ਤਾਂ ਫਿਰ ਬਾਬਾ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਆ। ਇਸੇ ਸਮੇਂ ਪਿਛਲੇ ਪਾਸੇ ਗੜ੍ਹੀ ਦੇ ਉੱਪਰ ਬੈਠੇ ਗੁਰੂ ਸਾਹਿਬ ਜੈਕਾਰਾ ਜਗਾਉਂਦੇ ਆ, ਬੁਲਾਉਂਦੇ ਆ, ਜੈਕਾਰਾ ਬੁਲਾਉਂਦੇ ਆ, ਲੇਕਿਨ ਇੱਧਰ ਬਾਬਾ ਅਜੀਤ ਸਿੰਘ ਜੀ ਜਵਾਬ ਨਹੀਂ ਦਿੰਦੇ, ਕਿਉਂਕਿ ਸ਼ਹੀਦੀ ਪ੍ਰਾਪਤ ਕਰ ਚੁੱਕੇ ਹੈ। ਗੜ੍ਹੀ ਦੇ ਵਿੱਚ ਸ਼ਾਂਤੀ ਹੈ। ਸ਼ਾਂਤੀ ਹੋਣੀ ਸੀਗੀ ਕਿ ਗੁਰੂ ਸਾਹਿਬ ਦੇ ਬੇਟੇ, ਕਿਉਂਕਿ ਗੁਰੂ ਸਾਹਿਬ ਭਾਵੇਂ ਸਿੱਖ ਅਤੇ ਬੱਚਿਆਂ ਦੇ ਵਿੱਚ ਫਰਕ ਨਹੀਂ ਸਮਝਦੇ, ਪਰੰਤੂ ਸਿੱਖਾਂ ਦੇ ਲਈ ਤਾਂ ਫਰਕ ਹੈ ਨਾ। ਤਾਂ ਪੂਰੀ ਸ਼ਾਂਤੀ ਹੋ ਗਈ ਕਿ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੈ। ਉਹ ਸ਼ਾਂਤੀ ਨੂੰ ਚੌਦਾਂ ਸਾਲ ਕੁਛ ਮਹੀਨਿਆਂ ਦੇ ਬਾਬਾ ਜੁਝਾਰ ਸਿੰਘ ਜੀ ਤੋੜਦੇ ਹੈ ਤੇ ਗੁਰੂ ਸਾਹਿਬ ਤੋਂ ਆਗਿਆ ਮੰਗਦੇ ਹੈ ਕਿ ਮੈਨੂੰ ਹੁਣ ਜੰਗ ਵਿੱਚ ਜਾਣ ਦੀ ਆਗਿਆ ਦਿੱਤੀ ਜਾਵੇ। guru ji ਬਾਬਾ ਜੁਝਾਰ ਸਿੰਘ ਜੀ ਨੂੰ ਆਪ ਤਿਆਰ ਕਰਕੇ ਕਲੰਗੀ ਸਜਾਉਂਦੇ ਹੈ, ਸ ਸੰਜੋਗ ਕੇ ਇੱਕ ਪੂਰਾ ਜਥਾ ਉਹਨਾਂ ਨਾਲ ਦੇ ਕੇ ਇੱਕ ਜਥੇ ਦੇ ਨਾਲ ਉਹਨਾਂ ਨੂੰ ਰਵਾਨਾ ਕਰਦੇ ਆ। ਗੜ੍ਹੀ ਦਾ ਗੇਟ ਖੁੱਲ੍ਹਦਾ ਹੈ, ਇਧਰੋਂ ਸਿੰਘਾਂ ਵੱਲੋਂ ਜੈਕਾਰੇ ਛੱਡੇ ਜਾਂਦੇ ਆ। ਧਿਆਨ ਰਵੇ ਕਿ ਬਾਬਾ ਜੁਝਾਰ ਸਿੰਘ ਜੀ ਨੇ ਇਸ ਤੋਂ ਪਹਿਲਾਂ ਕੋਈ ਜੰਗ ਨਹੀਂ ਲੜੀ, ਇਹ ਪਹਿਲੀ ਜੰਗ ਹੈ, ਪਰੰਤੂ ਇਸ ਪਹਿਲੀ ਜੰਗ ਦੇ ਵਿੱਚ ਉਹ ਵੀ ਮੁਗਲਾਂ ਦੇ ਆਹੂ ਲਾਹੁੰਦੇ ਆ। ਆਹੂ ਲਾਹੁੰਦੇ ਲਾਹੁੰਦੇ ਤੁਸੀਂ ਅੱਜ ਤੁਸੀਂ ਜਾਂਦੇ ਹੋ chamkour Sahib, ਤਾਂ chamkour Sahib ਦੀ ਗੜ੍ਹੀ ਤੋਂ ਤੁਸੀਂ ਜਾ ਕੇ ਦੇਖੋਗੇ ਬਾਬਾ ਜੀ ਦੇ ਸ਼ਹੀਦੀ ਸਥਾਨ ਦਾ ਕਿੰਨਾ ਫਰਕ ਹੈ। ਇੱਕ ਲੰਮੇ ਚੌੜੇ ਘੇਰੇ ਦੇ ਵਿੱਚੋਂ ਦੁਸ਼ਮਣਾਂ ਨੂੰ ਮਾਰਦੇ ਹੋਏ, ਦੁਸ਼ਮਣਾਂ ਦੇ ਢੇਰ ਲਾਉਂਦੇ ਹੋਏ ਅੱਗੇ ਪਹੁੰਚਦੇ ਆ। ਆਖਰ ਤੇ ਆ ਕੇ ਬਾਬਾ ਜੀ ਵੀ ਸ਼ਹੀਦੀ ਪ੍ਰਾਪਤ ਕਰਦੇ ਆ। ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਗੁਰੂ ਸਾਹਿਬ ਜੈਕਾਰਾ ਛੱਡਦੇ ਆ ਤੇ ਇਹਦੇ ਨਾਲ ਹੀ ਸ਼ਾਮ ਪੈ ਜਾਂਦੀ ਹੈ। ਅੱਜ ਸਾਡੇ ਹਾਲਾਤ ਇਹੋ ਜਿਹੇ ਆ ਕਿ ਆਪਣੇ ਬੱਚੇ ਦੇ ਥੋੜ੍ਹਾ ਜਿਹਾ ਕੰਡਾ ਚੁੱਭਿਆ ਵੀ ਆਪਾਂ ਸਹਾਰ ਨਹੀਂ ਸਕਦੇ। ਗੁਰੂ ਸਾਹਿਬ ਆਪਣੇ ਸਾਹਮਣੇ ਆਪਣੇ ਪੁੱਤਰ ਸ਼ਹੀਦ ਹੁੰਦੇ ਦੇਖਦੇ ਆ, ਲੇਕਿਨ ਉਹਨਾਂ ਦੇ ਅੱਖਾਂ ਵਿੱਚੋਂ ਹੰਝੂ ਤੱਕ ਨਹੀਂ ਡਿੱਗਦਾ। ਤੀਹ ਸਿੰਘ ਸ਼ਹੀਦ ਹੋ ਚੁੱਕੇ ਆ, ਲਗਭਗ ਦਸ ਸਿੰਘ ਪਿੱਛੇ ਨੇ। ਸ਼ਾਮ ਨੂੰ guru ji, ਕਿਉਂਕਿ ਸ਼ਾਮ ਹੋ ਗਈ, ਜੰਗ ਬੰਦ ਹੋ ਗਈ ਹੈ, ਤਾਂ guru ji ਅਗਲੇ ਦਿਨ ਦੀ ਰਣਨੀਤੀ ਬਣਾਉਂਦੇ ਆ ਤੇ ਗੁਰੂ ਸਾਹਿਬ ਪੰਜ ਸਿੰਘਾਂ ਨੂੰ ਗੁਰਿਆਈ ਬਖਸ਼ ਕੇ ਤੇ ਇਹ ਰਣਨੀਤੀ ਬਣਾਉਂਦੇ ਆ ਕਿ ਅਗਲੇ ਦਿਨ ਅਸੀਂ ਰਣ ਦੇ ਵਿੱਚ ਜੂਝਣ ਲਈ ਜਾਵਾਂਗੇ। ਪਰੰਤੂ ਪੰਜ ਪਿਆਰੇ guru ji ਨੂੰ ਹੁਕਮ ਦਿੰਦੇ ਆ, ਆਦੇਸ਼ ਦਿੰਦੇ ਆ ਕਿ ਤੁਸੀਂ ਗੜ੍ਹੀ ਛੱਡ ਦੇਵੋ, ਕਿਉਂਕਿ ਤੁਹਾਡਾ ਰਹਿਣਾ ਜ਼ਿਆਦਾ ਜ਼ਰੂਰੀ ਹੈ। ਜਿਸ ਤਰੀਕੇ ਨਾਲ ਸਿੱਖੀ ਸਿਧਾਂਤ ਹੈ ਕਿ ਗੁਰੂ ਪੰਜ ਪਿਆਰਿਆਂ ਨੂੰ ਗੁਰਿਆਈ ਬਖਸ਼ਦੇ ਨੇ ਤੇ ਪੰਜ ਪਿਆਰਿਆਂ ਦਾ ਹੁਕਮ ਮੰਨਦੇ ਹੋਏ ਗੁਰੂ ਸਾਹਿਬ ਨੂੰ ਗੜ੍ਹੀ ਛੱਡਣੀ ਪੈਂਦੀ ਹੈ। ਗੜ੍ਹੀ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਦਸਤਾਰ ਤੇ ਕਲਗੀ ਭੇਟ ਕਰਦੇ ਹੈ। ਉਹਨਾਂ ਦੇ ਸਿਰ ਦੇ ਉੱਪਰ ਦਸਤਾਰ ਤੇ ਕਲਗੀ ਸਜਾਉਂਦੇ ਹੈ ਤਾਂ ਫਿਰ ਰਾਤ ਨੂੰ ਗੜ੍ਹੀ ਦਾ ਗੇਟ ਖੁੱਲ੍ਹਦਾ ਹੈ। ਉਹ ਗੇਟ ਜਿਹਨੂੰ ਤੋੜਨ ਦੇ ਲਈ ਮੁਗਲਾਂ ਨੇ ਬਹੁਤ ਕੋਸ਼ਿਸ਼ ਕੀਤੀ। ਸੋਚ ਕੇ ਦੇਖੋ ਕਿ ਦਸ ਲੱਖ ਮੁਗਲ ਹੋਣ ਤੇ ਗੜ੍ਹੀ ਦੀ ਤਾਂ ਇੱਕ ਇੱਕ ਇੱਟ ਚੱਕ ਕੇ ਲੈ ਜਾਂਦੇ ਉਹ, ਪਰ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਹੋਈ ਸੀ ਕਿ ਉਹ ਗੇਟ ਤੱਕ ਪਹੁੰਚ ਸਕਣ। ਆ ਜਿਹੜੇ ਮਲੇਰਕੋਟਲੀਏ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤਾਂ ਪਹਿਲੇ ਨੇ ਉਹਨੂੰ nahrkhan ਨੂੰ ਜਦੋਂ ਗੁਰੂ ਸਾਹਿਬ ਨੇ ਤੀਰ ਦੇ ਨਾਲ ਡੇਗਿਆ, ਉਸ ਤੋਂ ਬਾਅਦ ਕਿਸੇ ਦੀ ਹਿੰਮਤ ਨਹੀਂ ਪਈ ਕਿ ਗੜ੍ਹੀ ਦੇ ਅੰਦਰ ਆ ਜੇ। ਸਿਰਫ ਉਹਨਾਂ ਨੇ ਬਸ ਇਹ ਹੀ ਸੋਚਿਆ ਕਿ ਹੁਣ ਬਸ ਬਾਹਰ ਬੈਠ ਕੇ ਹੀ ਲੜੋ, ਜਿਵੇਂ ਸਿੰਘ ਆਉਣਗੇ ਉਸ ਹਿਸਾਬ ਦੇ ਨਾਲ ਉਹ ਲੜਦੇ ਰਵਾਂਗੇ। ਮਤਲਬ ਕਿ ਕਿਸੇ ਦੀ ਹਿੰਮਤ ਨਹੀਂ ਪੈ ਰਹੀ ਸੀ ਅੰਦਰ ਜਾਣ ਦੀ। ਤਾਂ ਉਸ ਗੜ੍ਹੀ ਦਾ ਗੇਟ ਰਾਤ ਨੂੰ ਖੁੱਲ੍ਹਦਾ ਹੈ ਤੇ ਲੇਕਿਨ ਗੁਰੂ ਸਾਹਿਬ ਭੱਜ ਕੇ ਨਹੀਂ ਜਾ ਸਕਦੇ ਸੀਗੇ, ਡਰਪੋਕਾਂ ਦੀ ਤਰ੍ਹਾਂ ਨਹੀਂ ਨਿਕਲਦੇ ਸਕਦੇ। ਗੁਰੂ ਸਾਹਿਬ ਟਿੱਬੀ ਤੇ ਚੜ੍ਹਦੇ ਆ ਤੇ ਉੱਥੇ ਜਾ ਕੇ ਫਿਰ ਕਹਿੰਦੇ ਆ ਕਿ ਹਿੰਦ ਦਾ ਪੀਰ ਜਾ ਰਿਹਾ। ਕਈ ਇਤਿਹਾਸਕਾਰ ਕਹਿੰਦੇ ਗੁਰੂ ਸਾਹਿਬ ਤਾੜੀ ਮਾਰ ਕੇ ਨਿਕਲਦੇ ਆ, ਕੁਝ ਇਤਿਹਾਸਕਾਰ ਕਹਿੰਦੇ ਉੱਥੇ ਜੈਕਾਰਾ ਬੁਲਾਇਆ ਜਾਂਦਾ। ਗੁਰੂ ਸਾਹਿਬ ਦੇ ਨਾਲ ਤਿੰਨ ਸਿੰਘ ਹੋਰ ਹੁੰਦੇ ਨੇ ਤੇ ਤਿੰਨੋਂ ਸਿੰਘ ਵੀ ਅਲੱਗ-ਅਲੱਗ ਪਾਸੋਂ ਜੈਕਾਰਾ ਬੁਲਾਉਂਦੇ ਆ। ਤਾਂ ਮੁਗਲ ਇਸ ਗੱਲ 'ਚ ਕਨਫਿਊਜ਼ ਹੋ ਜਾਂਦੇ ਕਿਹੜੇ ਪਾਸੋਂ ਜੈਕਾਰਾ ਆਇਆ। ਇੱਥੇ ਧਿਆਨ ਰੱਖਣਾ ਯੋਗ ਹੈ ਕਿ ਜਿਸ ਸਮੇਂ ਗੁਰੂ ਸਾਹਿਬ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਦੇ ਆ ਤਾਂ ਉਸ ਟਾਈਮ ਤੇ ਆਪਣਾ ਜੋੜੇ ਉਤਾਰ ਦਿੰਦੇ ਆ, ਕਿਉਂਕਿ ਬਾਹਰ ਸਿੰਘਾਂ ਦੇ ਕੇਸ ਖਿਲਰੇ ਹੋਣਗੇ, ਮੇਰੇ ਸਿੰਘ ਪਏ ਹੋਣਗੇ, ਤਾਂ ਉਹਨਾਂ ਦੀ ਬੇਅਦਬੀ ਨਾ ਹੋਵੇ। ਗੁਰੂ ਸਾਹਿਬ ਨੰਗੇ ਪੈਰੀ ਨੇ, ਆਪਣੇ ਪੁੱਤਰਾਂ ਦੇ ਕੋਲੋਂ, ਪੁੱਤਰਾਂ ਦੇ ਸਰੀਰ ਉੱਥੇ ਪਏ ਨੇ, ਉੱਥੋਂ ਬਿਨਾਂ ਉਹਨਾਂ ਨੂੰ ਦੇਖੇ, ਬਿਨਾਂ ਉਹਨਾਂ ਕਫਨ ਪਾਏ ਹੋਏ ਲੰਘ ਰਹੇ ਆ, ਕਿਉਂ ਗੁਰੂ ਸਾਹਿਬ ਕਹਿੰਦੇ ਮੈਂ ਕਿਸ ਕਿਸ ਦੇ ਕਫਨ ਪਾਵਾਂ, ਸਾਰੇ ਹੀ ਮੇਰੇ ਪੁੱਤਰ ਨੇ। ਸਿੰਘਾਂ ਤੋਂ ਅਲੱਗ ਹੋ ਕੇ ਗੁਰੂ ਸਾਹਿਬ ਇਕੱਲੇ ਜਾ ਰਹੇ ਹੈ ਤੇ ਜਾਂਦੇ ਹੋਏ ਹੁਣ ਤੁਸੀਂ ਇਹ ਦੇਖੋ ਕਿ ਛੇ ਪੋਹ ਦੀ ਰਾਤ ਨੂੰ ਅੰਦਰੋਂ ਕਿਲ੍ਹੇ ਚੋਂ ਨਿਕਲੇ ਹੈ, ਸੱਤ ਪੋਹ ਨੂੰ ਸਾਰਾ ਦਿਨ ਚੱਲਦੇ ਆ, ਲੜਾਈਆਂ ਲੜਦੇ ਆ ਤੇ ਸੱਤ ਪੋਹ ਦੀ ਰਾਤ ਨੂੰ chamkour di gadi ਗੁਰੂ ਸਾਹਿਬ ਸੌਂਦੇ ਨਹੀਂ ਹੈਗੇ, ਬਲਕਿ ਆਪਣੇ ਸਿੰਘਾਂ ਨੂੰ ਸਹਿਲਾਉਂਦੇ ਆ, ਸਿੰਘਾਂ ਨੂੰ ਦੇ ਵਾਲ ਸਹਿਲਾਉਂਦੇ ਆ, ਸਿੰਘਾਂ ਦੀ ਸੇਵਾ ਕਰਦੇ ਆ, ਆਪਣੇ ਸਿੰਘਾਂ ਨੂੰ ਪਿਆਰ ਕਰਦੇ ਆ। ਅੱਠ ਪੋਹ ਦੀ ਸਾਰਾ ਦਿਨ ਜੰਗ ਹੋ ਰਹੀ ਹੈ। ਅੱਠ ਪੋਹ ਦੀ ਰਾਤ ਨੂੰ ਚੱਲਦੇ ਨੇ, ਸਾਰੀ ਰਾਤ ਚੱਲਦੇ ਨੇ। ਇਸ ਟਾਈਮ ਦੇ ਵਿੱਚ ਕੋਈ ਪੇਟ ਭਰ ਖਾਣਾ ਵੀ ਨਹੀਂ ਖਾਧਾ ਗਿਆ ਤੇ ਭੁੱਖਣ ਭਾਣੇ ਕਹਿ ਸਕਦੇ ਹੋ। ਗੁਰੂ ਸਾਹਿਬ ਚੱਲਦੇ ਹੋਏ ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚਦੇ ਆ। ਹੁਣ ਮਾਛੀਵਾੜੇ ਦੇ ਜੰਗਲ ਦੇ ਨਾਲ ਗੁਲਾਬੇ ਦਾ ਖੇਤ ਸੀਗਾ, ਭਾਈ ਗੁਲਾਬਾ ਜੀ ਦਾ ਖੇਤ ਸੀਗਾ, ਭਾਈ ਗੁਲਾਬਾ ਤੇ panjaba. ਤਾਂ ਉੱਥੇ ਖੂਹ ਤੋਂ ਪਾਣੀ ਪੀਂਦੇ ਆ। ਖੂਹ ਤੋਂ ਪਾਣੀ ਪੀ ਕੇ ਉਹਦੀ ਟਿੰਡ ਖੋਲ੍ਹ ਕੇ ਤੇ ਨੇੜੇ ਜੰਡ ਦੇ ਦਰਖਤ ਦੇ ਥੱਲੇ ਟਿੰਡ ਦਾ ਸਿਰਹਾਣਾ ਲਾ ਕੇ ਗੁਰੂ ਸਾਹਿਬ ਬਹਿੰਦੇ ਆ। ਕਈ ਲੋਕ ਇੱਟ ਦਾ ਸਹਾਰਾ ਕਹਿੰਦੇ ਆ, ਕੁਛ ਇਤਿਹਾਸਕਾਰ। ਤਾਂ ਇੱਥੇ ਕਹਿੰਦੇ ਗੁਰੂ ਸਾਹਿਬ ਦੇ ਕਮਰ ਕਸੇ ਦੇ ਉੱਪਰ ਇੱਕ ਪਤਲਾ ਕੱਪੜਾ ਬੰਨ੍ਹਿਆ ਹੋਇਆ ਸੀ, ਉਹ ਪਤਲਾ ਕੱਪੜਾ ਖੋਲ੍ਹ ਕੇ ਉਹਨੂੰ ਆਪਣੇ ਮੂੰਹ ਦੇ ਉੱਪਰ ਪਾਉਂਦੇ ਆ ਤੇ ਹੱਥ ਦੇ ਵਿੱਚ ਕਿਰਪਾਨ ਫੜ ਕੇ ਤਿਆਰ ਬਰ ਤਿਆਰ ਉੱਥੇ ਲੇਟਦੇ ਆ।
ਗੁਰੂ ਸਾਹਿਬ ਹੱਥ ਦੇ ਵਿੱਚ ਸ਼੍ਰੀ ਸਾਹਿਬ ਲੈ ਕੇ ਇੱਥੇ ਸੌਂਦੇ ਆ। ਦੂਸਰੇ ਪਾਸੇ ਗੜ੍ਹੀ ਦੇ ਵਿੱਚ ਸੱਤ ਸਿੰਘ ਅਲੱਗ-ਅਲੱਗ ਇਤਿਹਾਸਕਾਰਾਂ ਦੇ ਅਨੁਸਾਰ ਬਚੇ ਨੇ, ਤਾਂ ਇਹ ਸਿੰਘ ਫਿਰ ਅਗਲੇ ਦਿਨ ਲੜਾਈ ਲੜਦੇ ਆ। ਇਹ ਆਪਾਂ ਇਸ ਤੋਂ ਅੱਗੇ ਗੱਲ ਕਰਾਂਗੇ ਕਿ ਇਸ ਤੋਂ ਬਾਅਦ ਕੀ ਹੁੰਦਾ, ਸਿੰਘਾਂ ਦਾ ਸੰਸਕਾਰ ਕਿਸ ਤਰੀਕੇ ਦੇ ਨਾਲ ਹੁੰਦਾ ਤੇ ਛੋਟੇ ਸਾਹਿਬਜ਼ਾਦੇ ਅੱਗੇ ਕਿਸ ਪਾਸੇ ਜਾਂਦੇ ਆ। ਤਾਂ ਕੁੱਲ ਮਿਲਾ ਕੇ ਤੁਸੀਂ ਇਹ ਦੇਖੋ ਕਿ ਰੰਗ ਮੇਰੇ ਪ੍ਰੀਤਮ ਦੇ, ਮੇਰੇ ਚੌਜੀ ਪ੍ਰੀਤਮ ਦੇ ਰੰਗ ਦੇਖੋ ਕਿ ਸਭ ਕੁਝ ਪਿੱਛੇ ਛੱਡ ਕੇ ਅੱਜ ਇੱਥੇ ਜੰਗਲ ਦੇ ਵਿੱਚ ਚੋਲਾ ਸੂਲਾਂ ਨਾਲ ਪਾਟਿਆ ਹੋਇਆ, ਪੈਰਾਂ 'ਚ ਸੂਲਾਂ ਵੱਜੀਆਂ ਹੋਈਆਂ, ਪੈਰਾਂ ਦੇ ਉੱਪਰ ਇਹ ਲੱਤਾਂ ਦੇ ਉੱਪਰ ਸੂਲਾਂ ਵੱਜੀਆਂ ਹੋਈਆਂ ਨੇ, ਸਰੀਰ ਜਿਹੜਾ ਜ਼ਖਮੀ ਹੋਇਆ ਹੋਇਆ, ਤਾਂ ਇੱਥੇ ਮੇਰੇ ਪ੍ਰੀਤਮ ਪਿਆਰੇ ਸੌਂ ਰਹੇ ਆ ਜਿਸ ਤਰ੍ਹਾਂ ਕਿ ਕੁਝ ਹੋਇਆ ਹੀ ਨਹੀਂ ਹੈ। ਤਾਂ ਅੱਜ ਇਹੀ ਸਿੱਖਿਆ ਸਾਨੂੰ ਗੁਰੂ ਸਾਹਿਬ ਦਿੰਦੇ ਆ ਕਿ ਆਓ ਆਪਾਂ ਜੋ ਵੀ ਕੁਛ ਇੱਥੇ ਹੋ ਰਿਹਾ ਉਹ ਪ੍ਰਮਾਤਮਾ ਦੇ ਭਾਣੇ 'ਚ ਰਹਿ ਕੇ ਉਸ ਪ੍ਰਮਾਤਮਾ ਦੇ ਭਾਣੇ ਨੂੰ ਆਪਾਂ ਮੰਨੀਏ। ਪ੍ਰਮਾਤਮਾ ਦੇ ਭਾਣੇ ਨੂੰ ਮੰਨਦੇ ਹੋਏ ਆਪਾਂ ਗੁਰੂ ਦੇ ਰੰਗ ਦੇ ਵਿੱਚ, ਪ੍ਰਮਾਤਮਾ ਦੇ ਰੰਗ ਵਿੱਚ ਹੋਈਏ ਤੇ ਆਪਾਂ ਆਪਣੇ ਨਿੱਕੇ ਨਿੱਕੇ ਮੋਹ, ਨਿੱਕੇ ਨਿੱਕੇ ਲਾਲਚ ਤਿਆਗ ਦਈਏ। ਗੁਰੂ ਤਾਂ ਸਾਡੇ ਲਈ ਸਾਰਾ ਕੁਛ ਵਾਰ ਗਿਆ। ਅਸੀਂ ਅੱਜ ਘੱਟੋ ਘੱਟ ਇਹ ਕੰਮ ਕਰੀਏ ਕਿ ਉਹਨਾਂ ਦਾ ਜੋ ਇਤਿਹਾਸ ਹੈ ਆਪਣੇ ਬੱਚਿਆਂ ਨੂੰ ਸੁਣਾਈਏ, ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਈਏ ਤਾਂ ਕਿ ਅਸੀਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੀਏ। ਤਾਂ ਇਸ ਤੋਂ ਅਗਾਂਹ ਕੱਲ੍ਹ ਨੂੰ ਗੱਲ ਕਰਾਂਗੇ। ਉਮੀਦ ਕਰਦਾ ਹਾਂ ਕਿ ਜਾਣਕਾਰੀ ਸਹੀ ਤੇ ਦਰੁਸਤ ਹੋਏਗੀ। ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਸਹੀ ਤੇ ਦਰੁਸਤ ਜਾਣਕਾਰੀ ਦਿੱਤੀ ਜਾਵੇ, ਪਰੰਤੂ ਮਨੁੱਖ ਹਾਂ, ਗਲਤੀਆਂ ਹੁੰਦੀਆਂ, ਉਹ ਗਲਤੀਆਂ ਲਈ ਮਾਫੀ ਚਾਹੁੰਦਾ ਤੇ ਬੇਨਤੀ ਕਰਾਂਗਾ ਚੰਗੇ ਇਤਿਹਾਸਕਾਰਾਂ ਦੀਆਂ ਕਿਤਾਬਾਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ ਤਾਂ ਕਿ ਬੱਚੇ ਇਤਿਹਾਸ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।